ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਨਗ ਸੇਲ ਲਈ ਲੈ ਕੇ ਆਏ ਜੀ। ਦੋ ਹੀਪਰ ਵੱਛੀਆਂ ਨੇ ਬਾਈ ਤੇ ਤਿੰਨ ਗੱਬਣ ਵੱਛੀਆਂ, ਇੱਕ ਤੋਕੜ ਗੱਬਣ ਵੈੜ ਆ ਬਾਈ ਤੇ ਇੱਕ ਤਾਜੀ ਸੂਈ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312।
ਨਾ ਪੁੱਤ ਨਾ।
ਆਓ ਪੁੱਛ ਲੈਣਾ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਵਧੀਆ ਚੱਲਦਾ ਵੀਰੇ ਕੰਮ?
ਹਾਂ, ਕੰਮ ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ, ਭਾਈ ਭਗਤ ਆਪਾਂ ਨੂੰ 4 ਕਿਲੋਮੀਟਰ ਆ।
ਠੀਕ ਹੈ ਜੀ।
ਸ੍ਰੀ ਵਾਲਾ 2 ਕਿਲੋਮੀਟਰ ਆ ਤੇ ਬਾਜਾਖਾਨਾ 8 ਕਿਲੋਮੀਟਰ ਆ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
78142 20345।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਜੇ ਕੋਈ ਬਾਈ ਇਧਰੋਂ ਮੋਗੇ ਵਾਲੀ ਸਾਈਡ ਤੋਂ ਆਉਂਦਾ, ਮੋਗਾ ਆਪਾਂ ਨੂੰ 50 ਕਿਲੋਮੀਟਰ ਆ ਤੇ ਬਠਿੰਡਾ 40 ਆ ਤੇ ਬਰਨਾਲਾ ਆਪਣੇ ਘਰ ਤੋਂ 45 ਆ।
ਠੀਕ ਹੈ ਜੀ। ਠੀਕ ਆ। ਓਕੇ ਬਾਈ।
ਹਾਂਜੀ।
ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਆ ਬਾਈ ਜੀ 5 ਮਹੀਨੇ।
ਓਕੇ।
ਆਪ ਹੈਗੀ ਆ ਇਹ ਬਰੂਟ ਦੀ।
ਓਕੇ ਜੀ।
ਬਾਕੀ ਮੇਰੇ ਨਾਲ ਫੋਨ 'ਚ ਰਿਕਾਰਡ ਹੈਗਾ, ਇੱਕ ਮਿੰਟ ਮੈਂ ਸਾਰੀਆਂ ਵੱਛੀਆਂ ਦੀ ਦੱਸ ਦਿੰਦਾ।
ਠੀਕ।
ਇਹ ਆ ਬਰੂਟ ਦੀ।
ਬਰੂਟ ਦੀ ਹੈ ਇਹ?
ਹਾਂ।
ਠੀਕ ਆ। ਬਰੂਟ ਸੀਮਨ ਦੀ ਆ ਬਾਈ ਤੇ ਉਮਰ ਹਜੇ ਨਿਆਣੀ ਆ।
ਇੱਕ ਵੀਰੇ ਹੋਰ ਗੱਲ ਆ, ਆਪਣੇ ਕੋਲ ਅੱਜ 5 ਵੱਛੀਆਂ, ਦੋ ਛੋਟੀਆਂ ਵੱਛੀਆਂ ਇਹ ਬੱਚੇ ਆ, ਇਹ 5 ਮਹੀਨੇ ਦਾ, 7 ਮਹੀਨਿਆਂ ਦਾ, ਉਦੋਂ ਬਾਅਦ ਤਿੰਨ ਵੱਛੀਆਂ ਗੱਭਣਾਂ।
ਹਾਂਜੀ। ਠੀਕ ਆ। ਹੂੰ ਹੂੰ ਹੂੰ।
ਪੰਜਾਂ ਵੱਛੀਆਂ ਦੀ ਚਾਰ ਚਾਰ ਥਣ ਆ।
ਠੀਕ ਆ।
ਕਿਸੇ ਦੇ ਕੋਈ ਫੋਟ ਛਾਂ ਨਹੀਂ, ਜੇ ਕਿਸੇ ਦੇ ਫੋਟ ਛਾਂ ਹੋਈ ਆਪਾਂ ਵੱਛੀਆਂ ਪੰਜੇ ਫ੍ਰੀ ਦੇ ਦਾਂਗੇ। ਚਾਰ ਹੀ ਥਣ ਆਪਾਂ ਵੀਡੀਓ ਚੈੱਕ ਵੀ ਕਰਾ ਦਿੰਦੇ ਆ।
ਬਹੁਤ ਠੀਕ ਆ। ਓਕੇ ਬਾਈ, ਠੀਕ ਆ ਬਾਈ।
ਹਾਂ, ਇਹ ਵੀਰੇ ਬਰੂਟ ਦੀ ਆ, ਇਹ ਅਰਮਾਡਾ ਦੀ ਆ, ਇਹ 7 ਮਹੀਨਿਆਂ ਦਾ ਬੱਚਾ, ਇਹ ਪੰਜਾਂ ਦਾ।
ਖੋਲ ਦੇਣਾ ਤੋਰ ਦੇ ਯਾਰ। ਠੀਕ ਆ। ਰਮਨ।
ਇਹ ਜੋੜੀ ਆਪਾਂ ਇਕੱਠ ਹੋਈ ਤੋਰਾਂਗੇ ਤੇ ਜੋੜੀ ਇਕੱਠ ਹੋਈ ਦੇਵਾਂਗੇ।
ਠੀਕ ਆ। ਹੂੰ।
ਜੇ ਕੋਈ ਬੰਦਾ ਸਿੰਗਲ ਸਿੰਗਲ ਵਾਲਾ ਹੋਇਆ ਉਹ ਹਿਸਾਬ ਨਾਲ ਰੇਟ ਹੋ ਜੂ, ਤੇ ਪਰ ਆਪਾਂ ਵੀਡੀਓ 'ਚ ਜੋੜੀ ਦਾ ਰੇਟ ਇਕੱਠਾ ਕਰਾਂਗੇ।
ਓਕੇ ਬਾਈ। ਹੂੰ। ਠੀਕ ਆ। ਓਕੇ ਬਾਈ। ਮਾਂ ਦਾ ਦੁੱਧ ਕਿੰਨਾ ਸੀ ਬਾਈ?
ਆਜੋ ਪੁੱਤ। ਮਾਂ ਦਾ ਦੁੱਧ ਬਾਈ ਇਹਨਾਂ 30 ਤੋਂ ਪਲੱਸ ਆ ਦੋਵਾਂ ਦਾ।
30 ਤੋਂ ਪਲੱਸ ਹੈਗਾ। ਕੁਆਲਿਟੀ ਚੈੱਕ ਕਰ ਲਓ, ਫੁੱਲ ਬਰੀਡ ਆ, ਕੱਦ ਚੰਗੇ ਆ, ਉਮਰ ਦੇ ਹਿਸਾਬ ਨਾਲ ਠੀਕ ਆ ਕੁਆਲਿਟੀ ਬਾਈ।
ਆਜੋ ਪੁੱਤ ਆਜੋ।
ਚਾਰ ਹੀ ਥਣ ਹੋਣਗੇ, ਪੰਜਵਾਂ ਬਾਈ ਕਹਿੰਦਾ ਫੋਟ ਨਹੀਂ, ਥਾਂ ਨਹੀਂ ਕੋਈ।
ਬਾਈ ਇਹ ਚੀਜ਼ ਦੀ ਗਾਰੰਟੀ ਆ ਪੰਜਾਂ ਬੱਚਿਆਂ ਦੀ।
ਤੇ ਤੋਰਾ ਦੇਖੋ ਬਈ, ਦੋਨੇ ਬੱਚੇ ਇੱਕੋ ਜਿਹਾ ਸੇਮ ਜਿਹਾ, ਫੁੱਲ ਬਰੀਡ ਦੇ ਆ, ਚੰਗੇ ਸੀਮਨ ਦੇ ਆ।
ਆਜੋ ਪੁੱਤ ਆਜੋ।
ਵੱਡੀ ਗੱਲ ਚੰਗੇ ਸੀਮਨ ਦੇ ਆ, ਮਾਂ ਦਾ ਰਿਕਾਰਡ ਚੰਗਾ ਗਾ, ਕੁਆਲਿਟੀ ਫੁੱਲ ਆ।
ਕਹਿਣ ਦੀ ਗੱਲ ਨਹੀਂ ਵੀਰੇ, ਜਿਹੜਾ ਸੀਮਨ ਦੇ ਆਪਾਂ ਦੱਸੇ ਆ ਉਸੇ ਦੇ ਹੀ ਆ।
ਓਕੇ।
ਹਾਂ, ਬਾਕੀ ਆ ਥਣ ਚੈੱਕ ਕਰਾ ਦਿਓ, ਖੁਰਨੇ ਦੇ ਬੰਨ ਕੇ ਚੈੱਕ ਕਰਾ ਦਾਂਗੇ, ਇਹ ਨਹੀਂ ਚੱਕਰ, ਗੁਲਾਬੀ ਥਣ ਆ, ਇਹਦੇ ਵੀ ਚਾਰ ਹੀ ਥਣ ਆ ਬਾਈ।
ਹਾਂ, ਝੋਲੀ ਚੰਗੀ ਹੈ। ਹਾਂ, ਕੱਲਾ ਕੱਲਾ ਥਣ, ਪੂਰੀ ਵਿਥ ਦੇ ਥਣ। ਫੇਸ ਦਿਖਾ ਦੇ ਦੋਨਾਂ ਨੇ ਇਕੱਠੀਆਂ ਕਰਕੇ।
ਨਾ ਪੁੱਤ।
ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਫੁੱਲ ਬਰੀਡ ਆ ਬਈ।
ਬਾਕੀ ਇਹਨਾਂ ਨੇ ਧਲਿਆਰੇ ਵੀ ਨਹੀਂ ਪਾਏ ਬਾਈ, ਤੇ ਸੰਗਲੀਆਂ ਚੋਂ ਆਈਆਂ ਹੋਈਆਂ, ਕੋਈ ਫਾਰਮ ਚੋਂ ਨਹੀਂ ਲੰਗਾਂ ਹੋਈਆਂ, ਆਪਾਂ ਝੂਠ ਮਾਰੀ ਚੱਲ ਗਏ।
ਹੂੰ ਹੂੰ ਹੂੰ।
ਸੰਗਲ ਪਾਏ ਹੋਏ ਸੀ, ਸੰਗਲਾਂ ਦਾ ਕਰਕੇ ਨਾ ਥੋੜਾ ਜਿਹਾ ਅਲਕਤ ਮੰਨਦੀਆਂ ਧਲਿਆਰਿਆਂ ਦੀ।
ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਰਹੂ ਭਰਾ ਇਹਨਾਂ ਦਾ?
ਮੁੱਲ ਵੀਰੇ ਜੋੜੀ ਦਾ ਹੈਗਾ 32,000 ਰੁਪਈਆ, ਤੇ 30,000 ਦੀਆਂ ਆਪਾਂ ਦੋਵੇਂ ਵੱਛੀਆਂ ਦੇਵਾਂਗੇ ਇਹ।
ਠੀਕ ਆ। ਠੀਕ ਆ।
ਤੇ ਜੇ ਕੋਈ ਇੱਕ ਭਰਾ ਲਏਗਾ ਤਾਂ ਬਾਹਲੀ ਚੰਗੀ ਗੱਲ ਆ, ਜੇ ਸਿੰਗਲ ਸਿੰਗਲ ਲੈਣੀ ਆ ਫਿਰ ਆਪਾਂ ਬਈ 20,000 ਦੀ ਦਾ ਵੱਛੀ ਦੇਵਾਂਗੇ, ਤੇ ਜਿਹੜੀ ਇਹ ਆ ਇਹ ਦੇਵਾਂਗੇ 13,000 ਦੀ।
ਹੂੰ ਹੂੰ। ਠੀਕ ਆ।
ਉਸ ਹਿਸਾਬ ਨਾਲ 33,000 ਰੁਪਈਆ ਬਣਦਾ ਵੀਰੇ, ਜਮਾਂ ਖਿੱਚ ਕੇ ਰੇਟ ਹੀ ਦੱਸਿਆ।
13,000। ਓਕੇ।
ਤੇ ਜੇ ਕੋਈ ਜੋੜੀ ਲੈ ਜਾਊਗਾ, ਜੋੜੀ 30,000 ਦੀ ਆ।
ਹੂੰ ਹੂੰ। ਜੋੜੀ 30,000 ਦੀ ਆ।
ਹਾਂ ਬਾਈ, ਬਾਕੀ ਚੀਜ਼ਾਂ ਬਾਈ ਦੋਵੇਂ।
ਮੁੱਲ ਜਾਇਜ਼ ਆ, ਕੁਆਲਿਟੀ ਚੰਗੀ ਆ। ਹਾਂ, ਚੀਜ਼ਾਂ ਨੇ ਫੁੱਲ ਬਰੀਡ ਆ, ਬੱਚੇ ਬਹੁਤ ਚੰਗੇ ਆ, ਮੁੱਲ ਬੱਚਿਆਂ ਦੇ ਹਿਸਾਬ ਨਾਲ ਜਾਇਜ਼ ਆ ਬਾਈ।
ਬਰੀਡ ਫੁੱਲ ਚੰਗੀ ਆ, ਫੇਸ ਬਿਊਟੀ, ਰੰਗ ਰੂਪ, ਥਣ, ਝੋਲੀ ਦੀਆਂ ਸਾਰੇ ਕਾਸੇ ਤੋਂ ਬਾਈ ਕਹਿੰਦਾ ਓਕੇ ਆ ਬਾਈ।
ਹਾਂ ਬਾਈ। ਨਾ ਪੁੱਤ ਨਾ,
ਮੁੱਲ ਜਮਾਂ ਜਾਇਜ਼ ਆ, ਵੱਡੀ ਗੱਲ ਮੁੱਲ ਦੀ ਹੁੰਦੀ ਆ, ਮੁੱਲ ਜਾਇਜ਼ ਆ, ਮਾਨ ਤਾਨ ਹੋ ਜਾਊਗਾ ਬਾਈ।
ਨਾ ਪੁੱਤ ਨਾ, ਆਇਆ ਪੁੱਤ ਆਇਆ। ਬਾਕੀ ਬਾਈ ਇਹਦੇ ਵੀ ਥਾਂ ਚੈੱਕ ਕਰਾ ਦਿੰਦੇ ਆ,
ਲੈ ਬਾਈ, ਹਾਂ ਕੁਆਲਿਟੀ ਫੁੱਲ ਆ, ਥਣ ਚੈੱਕ ਕਰਵਾਨੇ, ਚਾਰ ਹੀ ਥਣ, ਪੂਰੀ ਵਿੱਥੀ ਤੇ ਥਣ, ਕੱਲਾ ਕੱਲਾ ਥਣ, ਕੁਆਲਿਟੀ ਫੁੱਲ ਆ, ਇਹਦੇ ਵੀ ਚੈੱਕ ਕਰ ਲਓ।
ਚਾਰ ਹੀ ਥਾਂ ਵੀਰੇ, ਇਹਦੇ ਵੀ ਚੈੱਕ ਕਰਾ ਦਿੰਦੇ ਆ। ਆ ਦੇਖੋ
ਲੈ ਬਾਈ ਓਕੇ ਆ ਵੀਰੇ, ਹਾਂ ਚਾਰ ਹੀ ਥਣ, ਮੁੱਲ ਜਮਾਂ ਜਾਇਜ਼। ਅੱਗੇ ਵੀਰੇ 3 ਨੰਬਰ ਤੇ ਵੱਛੀ, ਕਿੰਨੇ ਟਾਈਮ ਦੀ ਗੱਭਣ ਹੈ?
ਵੀਰੇ, ਗੱਭਣ ਹੀ ਆ 5 ਮਹੀਨਿਆਂ ਦੀ, 5 ਮਹੀਨੇ ਦੀ ਚੈੱਕ ਪਾਸ ਆ।
ਓਕੇ। ਹੂੰ ਹੂੰ
ਜਿਹੜੇ ਬਾਈ ਨਾਲ ਸੌਦਾ ਹੋਊਗਾ ਆਪਾਂ ਆਨਲਾਈਨ ਗਾਰੰਟੀ ਦੇ ਵੀ ਘੱਲ ਦਿਆਂਗੇ। ਅਗਲਾ ਆਪਦੀ ਇੱਕ ਦਿਨ ਦੋ ਦਿਨਾਂ ਬਾਅਦ ਚੈੱਕ ਕਰਾ ਕੇ ਫੋਨ ਲਾ ਸਕਦਾ, ਜੇ ਖਾਲੀ ਹੋਈ ਗੱਡੀ ਦਾ ਕਿਰਾਇਆ ਆਪਣਾ, ਡਾਕਟਰੀ ਫੀਸ ਆਪਣੀ, ਠੀਕ ਆ।
ਹੂੰ ਹੂੰ ਠੀਕ ਆ।
ਜੇ ਗੱਭਣ ਨਿਕਲਦੇ ਅਗਲਾ ਆਪਣੇ ਪੈਸੇ ਦਿੱਤੇ ਵੀ ਹੋਣਗੇ, ਕੋਈ ਚੱਕਰ ਨਹੀਂ। ਤੇ ਨਹੀਂ ਬਾਈ ਜਿਹਨੇ ਸੌਦਾ ਕਰਨਾ, ਪੈਸੇ ਲਾਉਣੇ, ਆਪਣੇ ਘਰੋਂ ਤਸੱਲੀ ਕਰਾ ਕੇ ਲੈ ਕੇ ਜਾਵੇ।
ਹੂੰ ਸਹੀ ਹੈ ਬਾਈ।
ਆਪਣੀ ਚੈੱਕ ਕਰਾ ਕੇ ਤਿੰਨਾਂ ਦੇ ਟੀਕੇ ਲਵਾਏ ਵੇ ਆ, ਪਰ ਜਿਹਦੇ ਬਾਈ ਪੈਸੇ ਲਾਉਣੇ ਆ ਉਹਨਾਂ ਦਾ ਪੂਰਾ ਹੱਕ ਆ ਘਰੇ ਤਸੱਲੀ ਕਰਨ ਦਾ।
ਓਕੇ। ਗੱਭਣ, ਚੈੱਕ ਪਾਸ ਆ, ਫੁੱਲ ਤਸੱਲੀ ਆ ਬਾਈ, ਝੋਲੀ ਕਮਾਲ ਆ, ਕੱਲਾ ਕੱਲਾ ਥਣ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ।
ਨਾ ਪੁੱਤ
ਕਿਹੜੇ ਸੀਮਨ ਦੀ ਆ ਪਤਾ ਕੁਛ ਭਰਾ?
ਹਾਂ ਵੀਰੇ, ਇਹਦਾ ਵੀ ਡਿਟੇਲ ਹੈਗੀ ਆ, ਆਪਾਂ ਦੱਸ ਦਿੰਨੇ ਆ।
ਠੀਕ ਆ, ਡਿਟੇਲ ਆ ਬਾਈ ਕੋਲੇ ਸਾਰੀ ਆ ਬਾਈ।
ਨਾ ਪੁੱਤ ਨਾ,
ਫੇਸ ਦੀ ਬਿਊਟੀ ਦੇਖੋ, ਤੋਰਾ ਇੱਕ ਨੰਬਰ, ਕੱਦ ਫੁੱਲ, ਫੁੱਲ ਬਰੀਡ, ਝੋਲੀ ਇੱਕ ਨੰਬਰ, ਚੈੱਕ ਪਾਸ ਆ ਬਾਈ, ਕਹਿਣ ਵਾਲੀ ਗੱਲ ਨਹੀਂ।
ਇਹ ਆਪ ਹੈਗੀ ਆ ਵੀਰੇ ABS ਤੇ ਲੀਓ ਦੀ, ਤੇ ਲੱਗਿਆ ਵਾ ਇਹਦੇ ਹੈਗਾ 40 116 ਡੈਨਮਾਰਕ ਦਾ।
ਓਕੇ। 40 116 ਤੋਂ ਗੱਭਣ, ਫੇਸ ਦੇਖੋ, ਫੇਸ ਜਿਹੜਾ ਤੋਰਾ ਤਾਰਾ ਇੱਕ ਨੰਬਰ ਆ।
ਹਾਂ, ਬਾਕੀ ਫੇਸ ਕੁਆਲਿਟੀ ਬੋਦੀ ਵਾਲੀ ਬੱਚੀ ਆ
ਤੇ ਮਾਂ ਦਾ ਰਿਕਾਰਡ ਕੀ ਆ ਵੈਸੇ?
ਬਈ, ਇਹਦਾ 25 26 ਤੋਂ ਪਲੱਸ ਹੀ ਆ।
ਓਕੇ ਬਾਈ।
ਬਾਕੀ ਸਾਰੇ ਵੀਰ ਅੱਜ ਕੱਲ੍ਹ ਜਾਣਕਾਰ ਆ ਬਾਈ, ਅਣਜਾਣ ਕੋਈ ਨਹੀਂ।
ਹੂੰ ਹੂੰ
ਅਗਲੇ ਨੇ ਆਪਦੀ ਸੋਚ ਸਮਝ ਕੇ ਲੈ ਕੇ ਆਣੀ ਆ। ਜਿੱਦਾਂ ਤਿਆਰ ਹੋਊਗਾ ਬਹਿਣਾ ਚੰਗੀ ਕੀਮਤ 'ਚ, ਤੁਹਾਨੂੰ ਆਪ ਨੂੰ ਪਤਾ ਕਿ ਚੰਗਾ ਬਣਾ 40 40 ਹਜ਼ਾਰ ਦੀਆਂ ਫੰਡਰ ਵੱਛੀਆਂ ਵਿਕੀ ਜਾਂਦੀਆਂ, ਆਪਾਂ ਤਾਂ ਜਮਾਂ ਵੇਚਣ ਵਾਲੇ ਰੇਟ ਹੀ ਦੱਸਾਂਗੇ।
ਸਹੀ ਗੱਲ। ਹੂੰ ਸਹੀ ਹੈ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਮੁੱਲ ਵੀਰੇ ਜਿਹਦਾ ਕੋਈ ਇਕੱਠਾ ਲਊਗਾ ਉਸ ਹਿਸਾਬ ਨਾਲ ਮਾਨਤਾਨ ਹੋ ਜਾਊਗਾ, ਪਰ ਸਿੰਗਲ ਦਾ ਰੇਟ ਵੀਰੇ 55,000 ਰੁਪਈਆ।
ਹੂੰ ਠੀਕ ਆ। ਸਿੰਗਲ ਦਾ ਰੇਟ 55,000 ਰੁਪਈਆ ਗਾ, ਮਾਨਤਾਨ ਹੋ ਜੂ?
ਹਾਂ ਬਾਈ, 2-2 ਹਜ਼ਾਰ ਰੁਪਈਏ ਦੀ ਛੋੜ ਆ ਤੇ 53 53 ਹਜ਼ਾਰ ਦੀਆਂ ਬੱਛੀਆਂ ਦੇਣੀਆਂ।
ਓਕੇ।
ਤੇ ਜੇ ਕੋਈ ਬੰਦਾ ਇਕੱਠੀਆਂ ਲੈ ਕੇ ਜਾਂਦਾ, ਆਪਾਂ ਇੱਕ ਗੱਲ ਵੀਡੀਓ 'ਚ ਦੱਸ ਦਿੰਨੇ ਆ, ਜੇ ਕੋਈ ਬੰਦਾ ਤਿੰਨੇ ਵੱਛੀਆਂ ਇਕੱਠੀਆਂ ਲੈ ਕੇ ਜਾਊਗਾ ਬਾਈ, 3 ਲੱਖ ਦਾ ਮਾਲ ਤਾਂ ਪੋਲੇ ਹੱਥ ਨਾਲ ਆ, ਹੁਣ ਆਪਾਂ 1.5 ਲੱਖ ਦਾ ਦੇਵਾਂਗੇ ਤਿੰਨੇ ਵੱਛੀਆਂ ਇਕੱਠੀਆਂ।
ਹੂੰ ਹੂੰ ਹਾਂਜੀ। ਠੀਕ ਆ। ਓਕੇ ਬਾਈ।
ਤੇ 5 ਮਹੀਨਿਆਂ ਦੇ ਚਾਰਾਂ 'ਚ ਪੈਸੇ ਦੁੱਗਣੇ ਕਰ ਦਿਆਂ।
ਹੂੰ
ਇੱਕ ਪਾਸੇ 5 ਕਿੱਲੇ ਠੇਕੇ ਤੇ ਬੰਦਾ ਵਾਹਨ ਲੈ ਲੇ ਤੇ ਇੱਕ ਪਾਸੇ ਤਿੰਨ ਵੱਛੀਆਂ ਪਾਲ ਲੇ, ਪੱਕੀ ਵੀ ਫਸਲ ਆ, ਕੋਈ ਐ ਨਹੀਂ, ਤਸੱਲੀ ਬਖਸ਼ ਕੰਮ ਆ।
ਹੂੰ ਸਹੀ ਹੈ ਬਾਈ, ਸਹੀ ਗੱਲ ਆ ਬਾਈ।
ਚਾਰ ਹੀ ਥਾਣੇ ਦੇ ਆ ਵੀਰੇ,
ਕੱਲੀ ਦਾ ਮੁੱਲ 55,000, 53,000 ਦੀ ਬੈੜ ਦੇ ਦਾਂਗੇ, ਤਿੰਨੋਂ ਇਕੱਠੀਆਂ ਲਾਉਂਗੇ ਤਾਂ ਬਾਈ ਕਹਿੰਦਾ 1.5 ਲੱਖ ਦੀਆਂ ਦੇ ਦਾਂਗੇ, ਕੋਈ ਚੱਕਰ ਹੀ ਨਹੀਂ।
1.5 ਲੱਖ ਦਾ ਦੇ ਦਾਂਗੇ ਵੀਰੇ।
ਝੋਲੀ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਚਾਰੇ ਥਣ ਲੈ ਨਿਕਲਣੇ ਤੇ ਹਾਂ ਪੂਰਾ
ਇਹਦਾ ਝੋਲੀ ਪੱਟਣ ਵੀ ਲੱਗੀ ਬੈੜ, ਬਾਕੀ ਜੋ ਚਾਰ ਗੱਟੇ ਨੂੰ ਫੀਡ ਦੇ ਪੈ ਕੇ ਦੱਸੂਗੀ ਬਾਈ ਮੈਂ ਚੀਜ਼ ਆ।
ਆਰਡਰ ਦੀ ਜਿਹੜੀ ਸਟਾਰਟਿੰਗ ਆ ਕਰਮ ਵਾਲੀ ਨੇ ਸ਼ੁਰੂ ਕਰ ਲਈ ਬਾਈ। ਅੱਗੇ ਵੀਰੇ 4 ਨੰਬਰ ਇਹ।
ਬੱਚਿਆਂ ਵੀਰੇ ਲੱਖ ਤੋਂ ਬਾਹਰ ਹੀ ਵਿਕਣੀਆਂ ਤਿਆਰ ਹੋ ਕੇ, ਆਪਾਂ ਲੱਖ ਦੀਆਂ ਤੱਕੀਆਂ।
ਹਾਂਜੀ ਸਹੀ ਗੱਲ ਆ ਬਾਈ।
ਇਹ ਹੈਗੀ 4 ਮਹੀਨੇ ਦੀ ਗੱਭਣ ਵੀਰੇ,
4 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ ਆ ਆਪਣੀ।
ਹੂੰ
ਤੇ ਆਪਾਂ ਗੱਲ ਦੁਬਾਰਾ ਵੀਡੀਓ 'ਚ ਫੇਰ ਕਹਿੰਦੇ ਆ ਕਿ ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤਾਂ ਵੀ ਗਰੰਟਡ ਕੰਮ ਆ, ਇਹ ਨਹੀਂ ਗੱਲ।
ਹੂੰ
ਤੇ ਨਹੀਂ ਅਗਲਾ ਆਪਣਾ 200 ਕਿਲੋਮੀਟਰ ਤੋਂ ਡਾਕਟਰ ਲੈ ਕੇ ਆ ਜੇ, ਗੱਡੀ ਦਾ ਖਰਚਾ, ਡਾਕਟਰੀ ਖਰਚਾ ਆਪਣਾ ਹੋ ਜੇ, ਖਾਲੀ ਨਿਕਲਦੀਆਂ
ਹੂੰ ਹੂੰ ਓਕੇ ਬਾਈ। ਗੱਭਣ, ਚੈੱਕ ਪਾਸ ਆ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਪ੍ਰਿੰਟ ਬਹੁਤ ਚੰਗਾ, ਤੋਰਾ ਦੇਖੋ, ਫੁੱਲ ਪਲੀ ਵੀ, ਫੁੱਲ ਬਰੀਡ, ਪ੍ਰਿੰਟ ਬਹੁਤ ਚੰਗਾ, ਵੱਡੀ ਗੱਲ ਨਾ ਬਰੀਡ ਕਰਮ ਵਾਲੀ ਦੀ ਬਹੁਤ ਚੰਗੀ ਆ।
ਨਾ ਪੁੱਤ ਨਾ।
ਕੁਆਲਿਟੀ ਦੇਖੋ ਬਈ, ਕੁਆਲਿਟੀ ਇੱਕ ਨੰਬਰ ਆ। ਕਿਹੜੇ ਸੀਮਨ ਦੀ ਆ ਭਰਾ ਇਹ?
ਇਹ ਹੈਗੀ ਆ ਬਾਈ ਹੈਮਰ ਦੀ ਆਪ ਆ ਤੇ ਲੱਗਿਆ ਵਾ ਇਹਦੇ ਵਿਨਰ ਆ।
ਓਕੇ, ਠੀਕ ਆ ਬਾਈ।
ਹਾਂ,
ਮਾਂ ਦਾ ਦੁੱਧ ਕਿੰਨਾ ਕੁ?
ਮਾਂ ਦਾ ਵੀਰੇ ਇਹਦਾ ਵੀ 25 ਤੋਂ ਪਲੱਸ ਵਾਲਾ ਹੀ ਆ।
ਓਕੇ ਬਾਈ। ਹੂੰ ਹੂੰ ਪਲੀ ਵੀ ਬਹੁਤ ਆ ਯਾਰ ਹਨਾ, ਫੁੱਲ ਬਰੀਡ ਆ, ਫੁੱਲ ਪਲੀ ਵੀ ਆ।
ਹਾਂ, ਚਾਰ ਹੀ ਥਣ ਆ, ਕੋਈ ਫੋਟ ਛਾਂ ਨਹੀਂ ਵੀਰੇ। ਹਾਂ, ਫੁੱਲ ਬਰੀਡ ਵਾਲੀ ਆ, ਫੁੱਲ ਨਸਲ ਵਾਲੀ ਆ, ਬਾਕੀ ਜਿੰਦ ਜਾਨ ਪੂਰੀ ਫੁੱਲ ਆ ਬਾਈ।
ਫੇਸ ਦੀ ਜਿਹੜੀ ਕੁਆਲਿਟੀ ਆ, ਕੱਦ ਚੌੜੀ ਚੂੜੀ ਪੱਧਰ ਪੁੱਧਰ ਫੁੱਲ ਆ, ਝੋਲੀ ਇੱਕ ਨੰਬਰ ਆ।
ਐਵੇਂ ਝੂਠ ਮਾਰਨ ਨੂੰ ਆਪਾਂ ਕਹੀ ਚੱਲੀਏ ਵੀ ਫਾਰਮ ਚੋਂ ਲਈਆਂ, ਕੋਈ ਫਾਰਮ ਚੋਂ ਲਈਆਂ, ਵੱਛੀਆਂ ਲਈਆਂ ਮੈਂ ਘਰਾਂ ਚੋਂ ਆ, ਪਰ ਸਾਰੀਆਂ ਵੱਛੀਆਂ ਸਮਾਈ ਵਾਲੀਆਂ।
ਓਕੇ।
ਬਾਕੀ ਫਾਰਮ ਵਾਲਾ ਬੰਦਾ ਤਾਂ ਵੀਰੇ ਆਪ ਨਹੀਂ ਵੱਛੀਆਂ ਵੇਚਦਾ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਸਮਾਈ ਚਵਾਈਆਂ ਵੀ ਬਾਈ, ਗੱਬਣ ਚੈੱਕ ਪਾਸ। ਝੋਲੀ ਦੇਖੋ ਲੈ, ਝੋਲੀ ਕਮਾਲ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਬਲ ਬੁਲ ਬਹੁਤ ਦਿਖਾਉਂਦੀ ਆ ਕਰਮ ਵਾਲੀ। ਕਿਆ ਬਾਤ ਆ ਬਾਈ। ਅੱਗੇ ਭਰਾ 5 ਨੰਬਰ।
ਇਹ ਵੀਰੇ ਗੱਭਣ ਹੈਗੀ ਆ 3 ਮਹੀਨਿਆਂ ਦੀ ਤੇ ਇਹ ਹੈਗੀ ਆ ਜੁਪੀਟਰ ਦੀ ਤੇ ਲੱਗਿਆ ਵਾ ਇਹਦੇ ਬਰੈਵੋ ਆ।
ਓਕੇ। ਠੀਕ ਆ ਬਾਈ।
ਹਾਂ,
ਚੰਗੇ ਸੀਮਣ ਦੀ ਆ, ਚੰਗੇ ਸੀਮਣ ਤੋਂ ਕਰਮ ਵਾਲੀ ਗੱਭਣ ਆ ਬਾਈ। ਮਾਂ ਦਾ ਦੁੱਧ ਕਿੰਨਾ ਗਾ ਭਰਾ?
ਇਹਦੀ ਮਾਂ ਦੁੱਧ ਵੀਰੇ 30 ਤੋਂ ਪਲੱਸ ਸੀ।
30 ਤੋਂ ਪਲੱਸ। ਕਿੰਨੇ ਟਾਈਮ ਦੀ ਗੱਭਣ ਇਹ?
ਹਾਂ, ਬਾਕੀ 3 ਮਹੀਨੇ ਦੀ ਚੈੱਕ ਪਾਸ ਆ ਵੀਰੇ।
3 ਮਹੀਨਿਆਂ ਦੀ ਚੈੱਕ ਪਾਸ, ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ।
ਬਾਕੀ ਫੇਸ ਕੁਆਲਿਟੀ ਚੈੱਕ ਕਰਵਾ ਦਿਓ।
ਬਰੀਡ ਇੱਕ ਨੰਬਰ ਆ, ਗੱਭਣ ਚੈੱਕ ਪਾਸ ਆ ਬਈ, ਬਾਈ ਨੇ ਤਸੱਲੀ ਦਿੱਤੀ ਆ ਪੂਰੀ।
ਆਇਆ ਪੁੱਤ ਆਇਆ ਆਇਆ, ਉਹ ਆ ਜਾ।
ਤੇ ਝੋਲੀ ਦੇਖੋ, ਝੋਲੀ ਵੀ ਇੱਕ ਨੰਬਰ ਆ ਤੇ ਚੌੜੀ ਚੂੜੀ ਬਹੁਤ ਹਨਾ ਪਿੱਛੇ ਤੋਂ ਬੱਚੀ।
ਹਾਂ ਹਾਂ, ਚੌੜੀ ਵੀ ਫੁੱਲ ਆ ਬਾਈ।
ਹੂੰ
ਬਾਕੀ ਆਪਣਾ ਬੱਚਿਆਂ ਸਾਰਿਆਂ ਦੇ ਆਪਾਂ ਵਾਰੀ ਵਾਰੀ ਕਹਿੰਦੇ ਚਾਰ ਹੀ ਥਣ ਆ, ਪੰਜਵਾਂ ਥਣ ਨਹੀਂ।
ਹੂੰ ਹੂੰ ਬਾਕੀ ਬਾਈ ਦੀ ਗੱਲ ਸਹੀ ਆ ਯਾਰ ਵੀ 3 ਮਹੀਨਿਆਂ ਦੀ ਗੱਭਣ ਹੋ ਗਈ, 6 ਮਹੀਨੇ ਸਾਂਭਣੀ ਪੈਣੀ ਆ ਹਨਾ, 6 ਮਹੀਨਿਆਂ 'ਚ ਰੁਪਈਏ ਦੁੱਗਣੇ ਕਰ ਜੂਗੀ ਕਿ ਨਹੀਂ?
ਜੇ ਪੰਜਵਾਂ ਥਣ ਹੋਇਆ ਪੰਜੇ ਵੱਛੀਆਂ ਫ੍ਰੀ ਆ। ਹਾਂ ਬਾਈ, ਇਹ ਬੱਚੀ ਤਿਆਰ ਹੋ ਗਏ ਬਾਈ ਸਵਾ ਦੀ ਆ।
ਹੂੰ ਹੂੰ
ਆਪਾਂ ਤਾਂ ਘੱਟ ਲੱਖ ਲੱਖ ਦੀਆਂ ਕਹਾਂਗਾ, ਪਰ ਅੱਜ ਕੱਲ੍ਹ ਬਾਈ ਕੋਈ ਵੀ ਕੱਚਾ ਨਹੀਂ, ਬੈੜਾਂ ਦੀ ਕੀਮਤ 'ਚ ਵਾਧਾ, ਫੰਡਰ ਵੱਛੀਆਂ 40-40 ਹਜ਼ਾਰ ਦੀਆਂ ਵਿਕੀ ਜਾਂਦੀਆਂ ਤੇ ਇਹਦਾ ਫੇਰ ਪੱਕੀ ਵੀ ਫਸਲ ਆ।
ਹੂੰ ਸਹੀ ਹੈ ਬਾਈ, ਸਹੀ ਹੈ। ਬਾਕੀ ਬਿਊਟੀ ਜਿੰਦ ਜਾਨ ਫੁੱਲ ਆ, ਕਰਮ ਵਾਲੀ ਪੱਧਰ ਪੁੱਧਰ ਫੁੱਲ ਆ, ਓਕੇ ਆ।
ਹੱਥ ਧਰਾ ਆਪਣੀ ਬੱਚੀ ਕੋਈ ਵੀ ਨਹੀਂ ਬਾਈ, ਕੋਈ ਵੀਰ ਆ ਕੇ ਘਰੇ ਆਏ ਨਹੀਂ ਕਹਿ ਸਕਦਾ ਕਿ ਬਾਈ ਇੱਥੋਂ ਹੱਥ ਧਰਾ।
ਹੂੰ ਹੂੰ ਸਹੀ ਗੱਲ ਆ ਬਾਈ, ਉਹੀ ਕਰਿਆ ਕਿ ਉਹ ਤੇ ਇਹਦਾ ਮੁੱਲ ਇਹਦਾ ਹੀ 55, 55,000 ਰੁਪਿਆ ਮੁੱਲ ਆ, 2,000 ਰੁਪਿਆ ਛੋੜ ਹੋਣੀ ਆ, 53,000 ਦੀ ਬਾਈ ਕਹਿੰਦਾ ਬੈੜ ਦੇ ਦਾਂਗੇ।
ਜਿਹੜਾ ਕੁਛ ਵੀਡੀਓ 'ਚ ਆ ਉਹੀ ਘਰੇ ਆ ਕੇ ਹੋਊਗਾ। ਇਹਦਾ ਇੱਕ ਗੇੜਾ ਹੋਰ ਕਢਾਣੇ ਬਾਈ। ਹਾਂ, ਇਹਦਾ 55 ਵੀਰੇ।
ਤਿੰਨੇ ਜਿਹੜੀਆਂ ਗੱਭਣ ਆ ਸਾਰੀਆਂ ਦਾ ਹੀ 55 55 ਮੁੱਲ ਆ, 2-2 ਹਜ਼ਾਰ ਰੁਪਿਆ ਬਾਈ ਕਹਿੰਦਾ ਛੋੜੂ, 53 53,000 ਦੀ ਬੈੜ ਦੇ ਦਾਂਗੇ।
ਬਾਈ ਜੇ ਕੋਈ ਵੀਰ ਤਿੰਨੇ ਇਕੱਠੀਆਂ ਲੈ ਕੇ ਆਉਂਦਾ ਨਾ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, 1.5 ਲੱਖ ਰੁਪਇਆ ਸਿੱਧੀ ਬਚਤ ਆ।
ਹੂੰ ਹੂੰ
ਜਿਹੜੀ ਖੁਰਾਕ ਜਾਊਗੀ ਉਹ ਹੀ ਵੱਧ ਵਿਕਣਗੀਆਂ, ਤਿੰਨ ਤੋਂ ਬਾਹਰ ਵਿਕਣਗੀਆਂ।
ਹੂੰ ਉਹ ਜਿਹੀਆਂ ਵੱਧ। ਹੂੰ
ਤੇ ਜਿਹੜਾ ਬੰਦਾ ਪਰਖਾ ਜੇ ਤਿੰਨੇ ਇਕੱਠੀਆਂ ਲੈ ਗਿਆ ਬਾਈ ਕਿ ਹਾਂ ਠੀਕ ਆ, ਅਗਲੇ ਦਾ ਮਨ ਖੁਸ਼ ਹੋਊਗਾ, 4 ਮਹੀਨੇ 'ਚ ਦੁੱਗਣੇ ਰੁਪਏ ਕਰਨਗੀਆਂ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਉਹੀ ਬਾਕੀ ਥੋੜਾ ਟਾਈਮ ਹੀ ਸਾਂਭਣੀਆਂ ਪੈਣਗੀਆਂ ਬਾਈ ਹਨਾ, ਤੇ ਚੰਗੀ ਸਮਾਈ ਹੋ ਗਈ ਬਾਈ ਦੀ ਗੱਲ ਸਹੀ ਆ, ਲੱਖੋਂ ਬਾਹਰ ਵੀ ਵਿਕ ਸਕਦੀ। ਬਾਕੀ ਬਰੀਡ ਆ ਯਾਰ, ਇੱਕ ਨੰਬਰ ਬਰੀਡ ਹੈਗੀ।
ਨਾ ਪਤਾ
ਅੱਗੇ ਵੀਰੇ 6 ਨੰਬਰ ਤੇ ਤੋਕੜ ਗੱਬਣ ਹੈ।
ਹਾਂ ਵੀਰੇ, ਤੋਕੜ ਗੱਬਣ, 4 ਮਹੀਨੇ ਦੀ ਗੱਬਣ, ਚੈੱਕ ਪਾਸ, ਦੂਜੇ ਸੂਏ ਵਾਸਤੇ ਗੱਬਣ ਤੇ 6 ਕਿਲੋ ਦੁੱਧ ਮੈਨ ਨਾਲ ਆ ਵੀਰੇ, ਜਮਾ ਸਹੀ 3-3 ਕਿਲੋ ਡੰਗ ਦਾ।
ਹੂੰ। ਓਕੇ। ਠੀਕ ਹੈ ਬਾਈ। ਠੀਕ ਹੈ ਬਾਈ। 6 ਲੀਟਰ ਦੁੱਧ ਬਾਈ ਕਹਿੰਦਾ ਦੋਨੇ ਡੰਗਾਂ ਦਾ ਰੈਡੀ ਆ। ਕੱਦ ਚੰਗਾ, ਬਰੀਡ ਚੰਗੀ ਆ। ਤੇ ਮੁੱਲ ਕੀ ਆ ਬਾਈ ਇਹਦਾ ਜਾਇਜ਼?
ਮੁੱਲ ਵੀਰੇ ਦਾ ਜਮਾ ਜਾਇਜ਼ 32,000 ਰੁਪਈਆ, 30,000 ਦੀ ਦੇਵਾਂਗੇ, 2000 ਦੀ ਛੋੜੀ ਇਹ ਚੋਂ।
32,000 ਰੁਪਇਆ। ਚੱਕ ਬਾਈ, 32,000 ਰੁਪਇਆ ਮੁੱਲ ਆ, 30,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਗੱਬਣ ਚੈੱਕ ਪਾਸ ਨਾ ਭਰਾ?
ਹਾਂ, ਚੈੱਕ ਪਾਸ ਆ ਵੀਰੇ, ਇਹ ਵੀ ਜਿਹਦੇ ਨਾਲ ਸੌਦਾ ਹੋਊਗਾ ਗਾਰੰਟੀ ਤੇ ਵੀ ਘੱਲ ਦਿਆਂਗੇ, ਬਾਕੀ ਅਗਲਾ ਦੀ ਤਸੱਲੀ ਕਰਵਾ ਕੇ ਲੈ ਕੇ ਜਾਵੇ।
ਹੂੰ ਹੂੰ ਹੂੰ
2 ਨੰਬਰ ਤੇ ਗੱਲ ਵੀਰੇ, ਕਈ ਵਾਰੀ ਐਂ ਸੋਚ ਲੈਂਦੇ ਕਿ 6 ਕਿਲੋ ਦੁੱਧ ਕਿਹਾ 4 ਹੀ ਨਿਬੜੂਗਾ।
ਹੂੰ ਹੂੰ।
ਮੈਂ ਦੁੱਧ ਮੈਂ ਨਾਲ ਦੱਸਿਆ, ਆਪਣਾ ਅਗਲਾ ਟਾਈਮ ਤੋਂ ਟਾਈਮ ਤਾਂ ਡੰਗ ਚੋਲੇ, ਇਹ ਨਹੀਂ ਗੱਲ ਹੋਊਗੀ ਕਿ ਕਹਤਾ 6 ਆ ਕੇ 4 ਨਿਕਲੂਗਾ, ਕਿਉਂਕਿ ਬਾਈ ਦੂਰੋਂ ਬੰਦਾ ਆਉਂਦਾ, ਚਾਹ ਪਾਣੀ ਵੀ ਪਿਆਉਣਾ ਪੈਂਦਾ, ਬਾਅਦ ਚ ਆਪ ਨੂੰ ਨੀਵੀਂ ਪਾਉਣੀ ਪੈਂਦੀ ਆ।
ਠੀਕ ਆ ਬਾਈ। ਹੂੰ। ਠੀਕ ਆ। ਹੂੰ।
ਜੋ ਬੰਦਾ ਕਹਿੰਦਾ ਬਾਈ ਦੁੱਧ ਆ ਕੱਢਿਆ, ਆਪਣਾ ਜਿੰਨਾ ਕਹਿਤਾ ਉਹੀ ਨਿਕਲੂਗਾ, ਘੱਟ ਨਹੀਂ ਨਿਕਲਦਾ।
ਸਹੀ ਗੱਲ, ਸਹੀ ਗੱਲ ਆ ਬਾਈ। ਘੱਟ ਨਹੀਂ ਨਿਕਲਦਾ, ਠੀਕ ਆ।
ਹਾਂ ਨਾ ਪਤਾ।
ਦੁੱਧ ਵਾਲਾ ਵੀਰ ਕਹਿੰਦਾ ਗਾਰੰਟੀ ਵਾਲਾ ਕੰਮ ਹੀ ਆ, ਭਾਵੇਂ 2 ਟਾਈਮ 3 ਟਾਈਮ ਦੀ ਤਸੱਲੀ ਕਰ ਲਿਓ, ਕੋਈ ਚੱਕਰ ਨਹੀਂਗਾ। ਤੋਰਾ ਇੱਕ ਨੰਬਰ, ਕੱਦ ਚੰਗਾ, ਥਣ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਪੂਰੀ ਮੋਟੀ ਧਾਰ ਆ, ਮੂਹਰਲਾ ਥਣ ਮੂਹਰਲੇ ਨਾਲ ਮੁੱਕੂਗਾ, ਮਗਰਲਾ ਮਗਰਲੇ ਨਾਲ, ਬਰਾਬਰ ਦੁੱਧ ਗਾੜੀ ਪਿਛਾੜੀ ਦਾ।
ਠੀਕ ਆ। ਹੂੰ। ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਝੋਲੀ ਇੱਕ ਵਾਰੀ ਆਰਡਰ ਆ ਜਿਹੜਾ ਨੇੜ ਤੋਂ ਚੈੱਕ ਕਰਵਾ ਨੇ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਇੱਕ ਨੰਬਰ, ਮੁੱਠੀ ਵਾਲਾ ਥਣ। ਲੈ ਕਿਆ ਬਾਤ ਆ। ਅੱਗੇ ਬਾਈ ਲਾਸਟ ਕਿਹੜਾ ਸੂਆ ਵੀਰੇ?
ਇਹ ਬਾਈ ਪਹਿਲਾ ਸੂਆ ਸੂਈ ਆ, ਸੂਈ ਨੂੰ ਇੱਕ ਹਫ਼ਤਾ ਹੋ ਗਿਆ, ਮਗਰ ਇਹਦੇ ਬੱਚਾ ਜੀ।
ਹੂੰ। ਠੀਕ ਆ। ਬੱਚਾ ਮਗਰ।
ਹਾਂਜੀ, ਦੁੱਧ ਵੀਰੇ ਸਹੀ ਮੈਂ ਨਾਲ 14 ਲੀਟਰ ਤਿਆਰ ਆ।
ਕਿੰਨਾ ਹੁਣ ਦੁੱਧ ਜਾਂ ਬੋਲਾ ਰੈਡੀ? ਠੀਕ ਆ।
ਹਾਂ,
14 ਲੀਟਰ ਦੁੱਧ ਜਿਹੜਾ ਨੈਟ ਤਿਆਰ ਆ, ਫੇਸ ਚੰਗਾ।
14 ਕਿਲੋ ਤਾਂ ਆਪਣੇ ਘਰੇ ਆਪਣਾ, ਅਗਲਾ ਦੋ ਡਾਂਗਾਂ ਦੀ ਤਸੱਲੀ ਕਰਕੇ ਲੈ ਜੇ, ਦੁੱਧ ਬਾਈ 16-17 ਕਿਲੋ ਖੁੱਲਾ ਪਾਊਗੀ।
ਹੂੰ। ਪਲੀ ਵੀ ਚੰਗੀ ਆ ਨਾ।
ਹਾਂ ਬਾਈ, ਭਲਾ ਅਗਲਾ ਦੀ ਨਾ 15 ਮੰਨ ਕੇ ਲੈ ਜੇ, ਦੁੱਧ 16-17 ਕਿਲੋ ਖੁੱਲਾ ਪਾਊਗੀ।
ਠੀਕ ਆ। ਹੂੰ।
ਬਾਕੀ ਇਹ ਵੀਡੀਓ ਬਣਾਉਣ ਚ ਧਾਰ ਚੋਣ ਚ ਟਾਈਮ ਰਹਿੰਦਾ ਹੈਗਾ, ਤੇ ਲੇਵਾ ਹੁਣ ਵੀ ਸੋਹਣਾ ਤਿਆਰ ਹੋਇਆ ਵਾ।
ਸਹੀ ਗੱਲ ਆ। ਹੂੰ, ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਆਰਡਰ, ਤੋਰਾ ਚੰਗਾ, ਚੰਗੀ ਆ, ਉਹ ਸਮੀ ਵੀ ਆ ਬੈਠ ਬਈ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਪੂਰੀ ਵਧੀਆ ਮੋਟੀ ਧਾਰ ਆ, ਬਾਕੀ ਸੀਲ ਠੰਡੀ ਪੂਰੀ ਫੁੱਲ ਆ, ਕੋਈ ਇਹ ਨਹੀਂ ਗੱਲ ਬੱਚੇ ਦਾ ਕਰਦੀ, ਆਪਾਂ ਉੱਥੇ ਜਾ ਕੇ ਦਿਖਾ ਵੀ ਦਿੰਨੇ ਆ, ਕੋਈ ਇਹ ਨਹੀਂ ਗੱਲ।
ਹੂੰ। ਥੋੜਾ ਬੱਚੇ ਦਾ ਕਰ। ਠੀਕ ਆ ਬਾਈ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਤਾਜ਼ੀ ਸੂਈ ਆ ਨਾ ਬਾਈ।
ਆਇਆ ਪਤਾ ਆ।
ਆਰਡਰ ਬਹੁਤ ਸੋਹਣਾ, ਫਿਟਿੰਗ ਵਾਲਾ ਆਰਡਰ, ਚਵਾਈ ਇੱਕ ਨੰਬਰ। ਬਾਕੀ ਇਹਦੀ ਫੈਟ ਵੀ ਬਹੁਤ ਚੰਗੀ ਹੋਊ ਕਿ ਨਹੀਂ ਭਰਾ?
ਹਾਂ ਬਾਈ,
ਹੂੰ। ਲੇਵਾ ਮੂਹਰੋਂ ਚੈੱਕ ਕਰਵਾਉਂਦੇ ਆ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜਵੇਂ ਪੂਰੇ ਗ੍ਰਾਮ।
ਬਾਕੀ ਕੋਈ ਆਏ ਨਹੀਂ ਬਾਈ, ਗਰਮ ਆ, ਜਿਵੇਂ ਮਰਜ਼ੀ ਬਹਿ ਜਾਓ ਲੈ,
ਹੂੰ ਹੂੰ। ਕਹਿਣਾ ਕੁਛ ਨਹੀਂ ਹਨਾ, ਪੂਰੀ ਠੰਡੀ ਸੀਲ ਆ ਜਿਵੇਂ।
ਕਹਿਣਾ ਕੁਛ ਨਹੀਂਗਾ। ਭਲਾ ਨਿਆਣਾ ਪਾਓ ਭਲਾ ਨਾ ਪਾਓ, ਉਹਦਾ ਥੋੜਾ ਜਿਹਾ ਬੱਚੇ ਦਾ ਜਾਨਵਰ ਕਰਦਾ ਹੀ ਆ ਸੱਜਰ ਸੂਇਆ।
ਹੂੰ। ਸਹੀ ਗੱਲ ਆ ਬਾਈ।
ਬਾਕੀ ਇਹ ਢਿੱਲਾਂ ਦੇ ਲਓ, ਹੱਥ ਨੂੰ ਪੂਰੀ ਵਧੀਆ ਇਹਨੇ ਫਿਟਿੰਗ ਕਰ ਜਾਣੀ ਆ।
ਢਿੱਲ ਦੇਖ। ਹੂੰ। ਸਹੀ ਗੱਲ ਆ ਬਾਈ। ਆ ਨਗ ਸੀ ਭਰਾ ਕੋਲੇ 7 ਸੱਤੀ ਦਿਖਾਤੇ ਬਈ। ਕਿਸੇ ਵੀਰ ਨੂੰ ਸੱਤਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਈ।